ਰਾਗ ਮਲਾਰ ਚੌਪਦੇ ਮਹਿਲਾ ਪਹਿਲਾ ਘਰ ਪਹਿਲਾ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਣਾ। ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਪ੍ਰਾਣੀ ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਘਰ ਜਾਵੋ। ਰਹਾਉ। ਤੁਧਨੋ ਸੇਵੈ ਤੁਝ ਕਿਆ ਦੇਵੈ, ਮੰਗੈ ਲੇਵੈ ਰਹੈ ਨਹੀਂ। ਤੂੰ ਦਾਤਾ ਜੀਆਂ ਸਭਨਾ ਕਾ, ਜੀਆਂ ਅੰਦਰ ਜੀਉ ਤੁਹੀ। ਗੁਰਮੁਖ ਧਿਆਵੈ ਸੇ ਅੰਮ੍ਰਿਤ ਪਾਵੈ, ਸੇਈ ਸੂਚੇ ਹੋਹੀ। ਐਨਿਸ ਨਾਮ ਜਪੋ ਰੇ ਪ੍ਰਾਣੀ, ਮੈਲੇ ਹੱਛੇ ਹੋਹੀ। ਜੇਹੀ ਰੁੱਤ ਕਾਇਆ ਸੁਖ ਤੇਹਾ, ਤੇਹੋ ਜੇਹੀ ਦੇਹੀ। ਨਾਨਕ ਰੁੱਤ ਸੁਹਾਵੀ ਸਾਈ, ਬਿਨ ਨਾਵੈ ਰੁੱਤ ਕੇਹੀ। ਮਲਾਰ ਮਹਿਲਾ ਪਹਿਲਾ। ਕਰਉ ਬਿਨੋ ਗੁਰ ਆਪਣੇ ਪ੍ਰੀਤਮ, ਹਰ ਵਰ ਆਣ ਮਿਲਾਵੈ। ਸੁਣ ਘਨ ਘੋਰ ਸੀਤਲ ਮਨ ਮੋਰਾ, ਲਾਲ ਰਤੀ ਗੁਣ ਗਾਵੈ। ਬਰਸ ਘਨਾ ਮੇਰਾ ਮਨ ਭੀਨਾ, ਅੰਮ੍ਰਿਤ ਬੂੰਦ ਸੁਹਾਨੀ ਹੀਅਰੈ। ਗੁਰਮੋਹੀ ਮਨ ਹਰ ਰਸ ਲੀਨਾ। ਰਹਾਉ। ਸਹਿਜ ਸੁਖੀ ਵਰ ਕਾਮਣ ਪਿਆਰੀ, ਜਿਸ ਗੁਰ ਬਚਨੀ ਮਨ ਮਾਨਿਆ। ਹਰ ਵਰ ਨਾਰ ਭਈ ਸੁਹਾਗਣ, ਮਨ ਤਨ ਪ੍ਰੇਮ ਸੁਖਾਨਿਆ। ਅਵਗਣ ਤਿਆਗ ਭਈ ਬੈਰਾਗਣ, ਅਸਥਿਰ ਵਰ ਸੁਹਾਗ ਹਰੀ। ਸੋਗ ਵਿਜੋਗ ਤਿਸ ਕਦੇ ਨਾ ਵਿਆਪੈ, ਹਰ ਪ੍ਰਭ ਆਪਣੀ ਕਿਰਪਾ ਕਰੀ। ਆਵਣ ਜਾਣ ਨਹੀਂ ਮਨ ਨਿਹਚਲ, ਪੂਰੇ ਗੁਰ ਕੀ ਓਟ ਗਹੀ। ਨਾਨਕ RAM ਨਾਮ ਜਪ ਗੁਰਮੁਖ, ਧੰਨ ਸੁਹਾਗਣ ਸੱਚ ਸਹੀ। ਮਲਾਰ ਮਹਿਲਾ ਪਹਿਲਾ। ਸਾਚੀ ਸੁਰਤ ਨਾਮ ਨਹੀਂ ਤ੍ਰਿਪਤੇ, ਹਉਮੈ ਕਰਤ ਗਵਾਇਆ। ਪਰ ਧਨ ਪਰ ਨਾਰੀ ਰਤ ਨਿੰਦਾ, ਬਿਖ ਖਾਈ ਦੁਖ ਪਾਇਆ। ਸ਼ਬਦ ਚੀਨ ਪੈ ਕਪਟ ਨਾ ਛੂਟੇ, ਮਨ ਮੁਖ ਮਾਇਆ ਮਾਇਆ।
ਅਜਗਰ ਭਾਰ ਲੱਦੇ ਅਤ ਭਾਰੀ, ਮਰ ਜਨਮੇ ਜਨਮ ਗਵਾਇਆ। ਮਨ ਭਾਵੈ ਸ਼ਬਦ ਸੁਹਾਇਆ। ਭ੍ਰਮ ਭ੍ਰਮ ਜੋਨ ਪੇਖ ਬਹੁ ਕੀਨੇ, ਗੁਰ ਰਾਖੇ ਸਚ ਪਾਇਆ। ਰਹਾਉ। ਤੀਰਥ ਤੇਜ ਨਿਵਾਰ ਨ ਨਾਤੇ, ਹਰ ਕਾ ਨਾਮ ਨਾ ਪਾਇਆ। ਰਤਨ ਪਦਾਰਥ ਪਰਹਰ ਤਿਆਗਿਆ, ਜਤ ਕੋ ਤਤ ਹੀ ਆਇਆ। ਬਿਸ਼ਟਾ ਕੀਟ ਭੈ ਉਤ ਹੀ ਤੇ ਉਤ ਹੀ ਮਾਹਿ ਸਮਾਇਆ। ਅਧਿਕ ਸੁਆਦ ਰੋਗ ਅਧਿਕਾਈ, ਬਿਨ ਗੁਰ ਸਹਿਜ ਨਾ ਪਾਇਆ। ਸੇਵਾ ਸੁਰਤ ਰਹਸ ਗੁਣ ਗਾਵਾਂ, ਗੁਰਮੁਖ ਗਿਆਨ ਵਿਚਾਰਾਂ। ਖੋਜੀ ਉਪਜੈ ਬਾਦੀ ਬਿਨਸੈ, ਹਉ ਬਲ ਬਲ ਗੁਰ ਕਰਤਾਰਾ। ਹਮ ਨੀਚ ਹੁਤੇ ਹੀਣ ਮਤ ਝੂਠੇ, ਤੂੰ ਸ਼ਬਦ ਸਵਾਰਣ ਹਾਰਾ। ਆਤਮ ਚੀਨ ਤਾਂ ਤੂੰ ਤਾਰਣ, ਸਚ ਤਾਰੇ ਤਾਰਣ ਹਾਰਾ। ਬੈਸ ਸੁਥਾਨ ਕਹਾਂ ਗੁਣ ਤੇਰੇ, ਕਿਆ ਕਿਆ ਕਥਉ ਅਪਾਰਾ। ਲਖ ਨਾ ਲਖੀਐ ਅਗੰਮ ਅਜੂਨੀ, ਤੂੰ ਨਾਥਾਂ ਨਾਥਣ ਹਾਰਾ। ਇਸ ਪੈ ਦੇਖ ਕਹੋ ਤੂੰ ਕੈਸਾ, ਸਭ ਜਾਚਕ ਤੂੰ ਦਾਤਾਰਾ। ਭਗਤਹੀਣ ਨਾਨਕ ਦਰ ਦੇਖੋ, ਇਕ ਨਾਮ ਮਿਲੈ ਉਰ ਧਾਰਾ। ਮਲਾਰ ਮਹਿਲਾ ਪਹਿਲਾ। ਜਿਨ ਧਨ ਪਿਰ ਕਾ ਸਾਧ ਨਾ ਜਾਣਿਆ, ਸਾ ਬਿਲਖ ਬਦਨ ਕੁਮਲਾਨੀ। ਭਈ ਨਿਰਾਸੀ ਕਰਮ ਕੀ ਫਾਸੀ, ਬਿਨ ਗੁਰ ਭਰਮ ਭੁਲਾਨੀ। ਬਰਸ ਘਨਾ ਮੇਰਾ ਪਿਰ ਘਰ ਆਇਆ, ਬਲ ਜਾਵਾਂ ਗੁਰ ਆਪਣੇ ਪ੍ਰੀਤਮ, ਜਿਨ ਹਰ ਪ੍ਰਭ ਆਣ ਮਿਲਾਇਆ। ਰਹਾਉ। ਨੌਤਨ ਪ੍ਰੀਤ ਸਦਾ ਠਾਕੁਰ ਸਿਉ, ਅਨਦਿਨ ਭਗਤ ਸੁਹਾਵੀ। ਮੁਕਤ ਭੈ ਗੁਰ ਦਰਸ਼ ਦਿਖਾਇਆ, ਜੁਗ ਜੁਗ ਭਗਤ ਸੁਭਾਵੀ। ਹਮ ਥਾਰੇ ਤ੍ਰਿਭਵਨ ਜਗ ਤੁਮਰਾ, ਤੂੰ ਮੇਰਾ ਹਉ ਤੇਰਾ। ਸਤਿਗੁਰ ਮਿਲਿਆ ਨਿਰੰਜਨ ਪਾਇਆ, ਬਹੁਰ ਨ ਭਵਜਲ ਫੇਰਾ। ਆਪਣੇ ਪਿਰ ਹਰ ਦੇਖ ਵਿਗਾਸੀ, ਤੋ ਤਨ ਸਾਚ ਸ਼ਿੰਗਾਰੋ। ਅਕੁਲ ਨਿਰੰਜਨ ਸਿਉ ਸਚ ਸਾਚੀ, ਗੁਰਮਤਿ ਨਾਮ ਆਧਾਰੋ। ਮੁਕਤ ਭਈ ਬੰਧਨ ਗੁਰ ਖੋਲੇ, ਸ਼ਬਦ ਸੁਰਤ ਪਤ ਪਾਈ। ਨਾਨਕ RAM ਨਾਮ ਰਿਦ ਅੰਤਰ, ਗੁਰਮੁਖ ਮੇਲ ਮਿਲਾਈ। ਮਹਿਲਾ ਪਹਿਲਾ। ਮਲਾਰ। ਪਰ ਦਾਰਾ ਪਰ ਧਨ ਪਰ ਲੋਭਾ, ਹਉ ਮੈਂ ਬਿਖੈ ਵਿਕਾਰ।
ਦੁਸ਼ਟ ਭਾਉ ਤਜ ਨਿੰਦ ਪਰਾਈ, ਕਾਮ ਕ੍ਰੋਧ ਚੰਡਾਰ। ਮਹਿਲ ਮੈਂ ਬੈਠੇ ਅਗੰਮ ਅਪਾਰ, ਭੀਤਰ ਅੰਮ੍ਰਿਤ ਸੋਈ ਜਨ ਪਾਵੈ, ਜਿਸ ਗੁਰ ਕਾ ਸ਼ਬਦ ਰਤਨ ਆਚਾਰ। ਰਹਾਉ। ਦੁਖ ਸੁਖ ਦੋ ਸਮ ਕਰ ਜਾਣੈ, ਬੁਰਾ ਭਲਾ ਸੰਸਾਰ। ਸੁਧ ਬੁੱਧ ਸੁਰਤ ਨਾਮ ਹਰ ਪਾਈਐ, ਸਤ ਸੰਗਤ ਗੁਰ ਪਿਆਰ। ਅਹਨਿਸ ਲਾਹਾ ਹਰ ਨਾਮ ਪ੍ਰਾਪਤ, ਗੁਰ ਦਾਤਾ ਦੇਵਨ ਹਾਰ। ਗੁਰਮੁਖ ਸਿੱਖ ਸੋਈ ਜਨ ਪਾਏ, ਜਿਸਨੂੰ ਨਦਰ ਕਰੇ ਕਰਤਾਰ। ਕਾਇਆ ਮਹਿਲ ਮੰਦਰ ਘਰ ਹਰ ਕਾ, ਤਿਸ ਮੈਂ ਰਾਖੀ ਜੋਤ ਅਪਾਰ। ਨਾਨਕ ਗੁਰਮੁਖ ਮਹਿਲ ਬੁਲਾਈਐ, ਹਰ ਮੇਲੇ ਮੇਲਣ ਹਾਰ। ਮਲਾਰ ਮਹਿਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਵਣੈ ਪਾਣੀ ਜਾਣੈ ਜਾਤ, ਕਾਇਆ ਅਗਨ ਕਰੇ ਨਿਭਾਂਤ। ਜੰਮੈ ਜੀ ਜਾਣੈ ਜੇ ਥਾਉ, ਸੁਰਤਾ ਪੰਡਿਤ ਤਾ ਕਾ ਨਾਉ। ਗੁਣ ਗੋਬਿੰਦ ਨਾ ਜਾਣੀਐ ਮਾਏ, ਅਣਡੀਠਾ ਕਿਛ ਕਹਿਣ ਨਾ ਜਾਏ। ਕਿਆ ਕਰ ਆਖ ਵਖਾਣੀਐ ਮਾਏ। ਰਹਾਉ। ਉਪਰ ਦਰ ਅਸਮਾਨ ਪਿਆਲ, ਕਿਉ ਕਰ ਕਹੀਐ ਦਿਓ ਵਿਚਾਰ। ਬਿਨ ਜੇਵਾ ਜੋ ਜਪੈ ਹਿਆਏ, ਕੋਈ ਜਾਣੈ ਕੈਸਾ ਨਾਉ। ਕਥਨੀ ਬਦਨੀ ਰਹਿ ਨਿਭਾਂਤ, ਸੋ ਬੂਝੈ ਹੋਵੈ ਜਿਸ ਦਾਤ। ਅਹਨਿਸ ਅੰਤਰ ਰਹਿ ਲਿਵ ਲਾਏ, ਸੋਈ ਪੁਰਖ ਜੇ ਸੱਚ ਸਮਾਏ। ਜਾਤ ਕੁਲੀਨ ਸੇਵਕ ਜੇ ਹੋਏ, ਤਾ ਕਾ ਕਹਿਣਾ ਕਹੋ ਨ ਕੋਏ। ਵਿੱਚ ਸਨਾਤੀ ਸੇਵਕ ਹੋਏ, ਨਾਨਕ ਪਣੀਆਂ ਪਹਿਰੈ ਸੋਏ। ਮਲਾਰ ਮਹਿਲਾ ਪਹਿਲਾ। ਦੁਖ ਵਿਛੋੜਾ ਇਕ ਦੁਖ ਭੂਖ, ਇਕ ਦੁਖ ਸਕਤਵਾਰ ਜਮਦੂਤ। ਇਕ ਦੁਖ ਰੋਗ ਲੱਗੈ ਤਨ ਥਾਏ, ਵੈਦ ਨ ਭੋਲੇ ਦਾਰੂ ਲਾਏ। ਵੈਦ ਨ ਭੋਲੇ ਦਾਰੂ ਲਾਏ। ਦਰਦ ਹੋਵੈ ਦੁਖ ਰਹੈ ਸਰੀਰ, ਐਸਾ ਦਾਰੂ ਲੱਗੈ ਨਾ ਬੀਰ। ਰਹਾਉ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਮਨ ਅੰਧੇ ਕੋ ਮਿਲੈ ਸਜ਼ਾਏ, ਵੈਦ ਨ ਭੋਲੇ ਦਾਰੂ ਲਾਏ।
ਚੰਦਨ ਕਾ ਫਲ ਚੰਦਨ ਵਾਸ, ਮਾਨਸ ਕਾ ਫਲ ਘਟ ਮੈਂ ਸਾਸ। ਸਾਸ ਗਿਆ ਕਾਇਆ ਢਲ ਪਾਏ, ਤਾ ਕੈ ਪਾਛੈ ਕੋਇ ਨ ਖਾਏ। ਕੰਚਨ ਕਾਇਆ ਨਿਰਮਲ ਹੰਸ, ਜਿਸ ਮੈਂ ਨਾਮ ਨਿਰੰਜਨ ਅੰਸ। ਦੂਖ ਰੋਗ ਸਭ ਗਿਆ ਗਵਾਏ, ਨਾਨਕ ਛੂਟਸ ਸਾਚੈ ਨਾਏ।